ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਦਾ ਵਰਸੋਇਆ ਡੇਰਾ ਬਾਬਾ ਨਾਨਕ ਇਸ ਸਮੇਂ ਰਾਵੀ ਦਰਿਆ ਦੇ ਪਾਣੀ ਨਾਲ ਚਾਰ ਚੁਫੇਰਿਓਂ ਘਿਰਿਆ ਹੈ। ਚਾਰੇ ਪਾਸੇ 5-5, 6-6 ਫੁੱਟ ਪਾਣੀ ਜਿਹੜਾ ਹੈ ਉਹ ਭਰਿਆ ਦਿਖਾਈ ਦੇ ਰਿਹਾ ਹੈ। ਪਰ punjab sarkar ਅਤੇ ਇੱਥੋਂ ਦਾ ਪ੍ਰਸ਼ਾਸਨ ਲੋਕਾਂ ਨੂੰ ਕੋਈ ਜ਼ਮੀਨੀ ਪੱਧਰ ਦੇ ਉੱਤੇ ਆ ਕੇ ਰਾਹਤ ਦੇਣ ਦੀ ਬਜਾਏ, ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰਨ ਦੀ ਬਜਾਏ, ਉਹਨਾਂ ਨੂੰ ਸੁਰੱਖਿਆ ਟਿਕਾਣਿਆਂ ਦੀ ਤੇ ਪਹੁੰਚਾਉਣ ਦੀ ਬਜਾਏ ਸਿਰਫ ਇੱਕ ਦੋ ਹੈਲੀਕਾਪਟਰਾਂ ਦੇ ਦਿਖਾਵੇ ਮਾਤਰ ਚੱਕਰ ਕੱਟ ਰਿਹਾ ਹੈ। ਸ਼ਾਇਦ ਉਹ ਇਹ ਦੇਖਦਾ ਹੈ ਕਿ ਇਹ ਲੋਕ ਆਪਣੇ ਬਲ ਬੂਤੇ ਤੇ ਦਰਿਆ ਦੇ ਪਾਣੀ ਨੂੰ ਰੋਕਣ ਦਾ ਯਤਨ ਵੀ ਸਾਰੀ ਰਾਤ ਕਰਦੇ ਰਹੇ, ਪਰ ਇਹ ਅਜੇ ਵੀ ਬਚੇ ਕਿਉਂ ਨੇ, ਇਹ ਮਰ ਕਿਉਂ ਨਹੀਂ ਗਏ? punjab sarkar ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇੱਥੇ ਲਾਗੇ ਹੀ ਚੰਦੂ ਨੰਗਲ ਪਿੰਡ ਹੈ, ਡੇਰਾ ਬਾਬਾ ਨਾਨਕ ਤੋਂ ਕੋਈ 200 ਮੀਟਰ ਦੀ ਦੂਰੀ ਤੇ। ਉੱਥੇ ਇੱਕ ਡੇਅਰੀ ਫਾਰਮ ਸੀ, ਜਿਸ ਵਿੱਚ ਉਸ ਦੀਆਂ 27 ਗਾਈਆਂ ਇਸ ਹੜ੍ਹ ਦੀ ਭੇਟ ਚੜ੍ਹ ਚੁੱਕੀਆਂ ਹਨ, ਉਹਨਾਂ ਵਿੱਚੋਂ ਕੋਈ ਨਹੀਂ ਬਚੀ। ਇਸੇ ਤਰ੍ਹਾਂ ਹੀ ਕਈ ਹੋਰ ਘਰ ਪੂਰੀ ਤਰ੍ਹਾਂ ਜਿਹੜੇ ਨੇ ਉਹ ਪਾਣੀ ਵਿੱਚ ਡੁੱਬੇ ਨੇ, ਪਰ ਪ੍ਰਸ਼ਾਸਨ ਵੱਲੋਂ ਅਜੇ ਤੱਕ ਕੋਈ ਵੀ ਕਦਮ ਨਹੀਂ ਚੁੱਕਿਆ ਗਿਆ। ਚਾਹੀਦਾ ਤਾਂ ਇਹ ਸੀ ਕਿ ਡੇਰਾ ਬਾਬਾ ਨਾਨਕ ਦੇ ਲੋਕਾਂ ਦੇ ਜਾਨ ਤੇ ਮਾਲ ਦੀ ਰਾਖੀ ਕਰਨ ਲਈ ਪੰਜਾਬ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆਉਂਦਾ ਅਤੇ ਬੇੜੀਆਂ ਲੈ ਕੇ ਇੱਥੋਂ ਦੇ ਲੋਕਾਂ ਨੂੰ ਬਚਾਉਣ ਦਾ ਯਤਨ ਕਰਦਾ, ਕਿਉਂਕਿ ਹਰ ਪਰਿਵਾਰ ਚਾਹੁੰਦਾ ਹੈ ਕਿ ਉਸ ਦੇ ਬੱਚਿਆਂ ਤੇ ਇਸਤਰੀਆਂ ਨੂੰ, ਬੇਟੀਆਂ ਨੂੰ, ਬਜ਼ੁਰਗ ਮਾਵਾਂ ਨੂੰ ਹੀ ਸੁਰੱਖਿਅਤ ਥਾਂ ਦੇ ਉੱਤੇ ਪਹੁੰਚਾਇਆ ਜਾਵੇ। ਉਹਨਾਂ ਦੇ ਰਿਸ਼ਤੇਦਾਰ ਦੂਰੋਂ ਦੂਰੋਂ ਆਪਣੇ ਵਹੀਕਲਾਂ ਨੂੰ ਲੈ ਕੇ ਡੇਰਾ ਬਾਬਾ ਨਾਨਕ ਤੱਕ ਪਹੁੰਚਣ ਦਾ ਯਤਨ ਕਰਦੇ ਰਹੇ, ਪਰ ਉਹ ਅੱਗੇ ਪਾਣੀ ਦੇ ਵਿੱਚ ਜਾਣ ਤੋਂ ਅਸਫਲ ਸਨ ਅਤੇ ਨਾ ਪਾਣੀ ਦੇ ਵਿੱਚ ਘਿਰੇ ਹੋਏ ਲੋਕ ਹੀ ਉਹਨਾਂ ਤੱਕ ਪਹੁੰਚ ਕਰ ਸਕਦੇ ਸਨ। ਸਿਰਫ ਟੈਲੀਫੋਨ ਦੇ ਉੱਤੇ ਹੀ ਰਾਬਤਾ ਕੀਤਾ ਗਿਆ। ਅਖੀਰ ਉਹ ਵੀ ਹਾਰ ਹੰਭ ਕੇ ਵਾਪਸ ਚਲੇ ਗਏ ਅਤੇ ਪਰਿਵਾਰਾਂ ਨੇ ਕਿਹਾ ਉਹਨਾਂ ਨੂੰ ਕਿ ਤੁਸੀਂ ਵਾਪਸ ਚਲ ਜਾਓ, ਸਾਡੀ ਰੱਬ ਤੇ ਡੋਰੀ ਹੈ, ਰੱਬ ਹੀ ਸਾਡੀ ਸੁਰੱਖਿਆ ਕਰੇਗਾ। ਸੋ ਇਹ punjab sarkar ਦਾ ਪੂਰੀ ਤਰ੍ਹਾਂ ਫੇਲਵਰ ਹੈ। ਉਸ ਨੇ ਕੋਈ ਵੀ ਅਗਾਊਂ ਕਦਮ ਨਹੀਂ ਚੁੱਕਿਆ, ਜਦ ਕਿ ਸਾਫ਼ ਕੱਲ੍ਹ ਦਿਖਾਈ ਦਿੰਦਾ ਸੀ ਕਿ ਧੁੱਸੀ ਬੰਨ੍ਹ ਕੋਰੀਡੋਰ ਤੋਂ ਬਿਲਕੁਲ ਟੁੱਟਣ ਵਾਲਾ ਹੈ, ਪਰ ਉਸ ਸਮੇਂ ਵੀ ਲੋਕ ਤਾਂ ਧੁੱਸੀ ਬੰਨ੍ਹ ਦੇ ਉੱਤੇ ਜਾ ਕੇ ਪਾਣੀ ਦਾ ਸਰਵੇ ਕਰ ਰਹੇ ਸਨ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉੱਥੇ ਦਿਖਾਈ ਨਹੀਂ ਦਿੰਦਾ, ਜਦੋਂ ਕਿ ਧੁੱਸੀ ਬੰਨ੍ਹ ਤੋਂ ਸਿਰਫ 2 ਫੁੱਟ ਪਾਣੀ ਥੱਲੇ ਸੀ ਤੇ ਛਾਲਾਂ ਮਾਰ-ਮਾਰ ਉੱਤੇ ਆ ਰਿਹਾ ਸੀ। ਇਹ 88 ਦੇ ਹੜ੍ਹ ਨਾਲੋਂ ਵੀ ਬਹੁਤ ਵੱਡਾ ਹੜ੍ਹ ਹੈ। ਉਸ ਨਾਲੋਂ ਵੀ 4-4, 5-5 ਫੁੱਟ ਪਾਣੀ ਜਿਨ੍ਹਾਂ ਥਾਵਾਂ ਦੇ ਉੱਤੇ ਉਸ ਵਕਤ ਪਾਣੀ ਨਹੀਂ ਚੜ੍ਹਿਆ, ਉਹਨਾਂ ਥਾਵਾਂ ਤੇ ਵੀ ਹੁਣ 4-4, 5-5 ਫੁੱਟ ਪਾਣੀ ਚੜ੍ਹ ਚੁੱਕਾ ਹੈ। ਸਰਕਾਰ ਨੇ ਜਿਹੜਾ ਕਰਤਾਰਪੁਰ ਕੋਰੀਡੋਰ ਬਣਾਇਆ ਹੈ, ਉਸ ਦਾ ਵੀ ਕੋਈ ਸਰਵੇ ਨਹੀਂ ਕਰਾਇਆ ਗਿਆ, ਜਦੋਂ ਕਿ ਸਾਫ਼ ਦਿਖਾਈ ਦਿੰਦਾ ਸੀ ਅਤੇ ਇੱਥੋਂ ਦੇ ਲੋਕ ਵੀ ਸ਼ਿਕਾਇਤਾਂ ਕਰਦੇ ਸੀ ਕਿ ਕੋਰੀਡੋਰ ਦੇ ਜਿਹੜਾ ਦੂਜੇ ਪਾਸੇ ਦੇ ਲੋਕ ਨੇ, ਜਦੋਂ ਵੀ ਕੋਈ ਬਹੁਤ ਭਾਰੀ ਵਰਸ਼ਾ ਹੋਈ ਜਾਂ ਧੁੱਸੀ ਬੰਨ੍ਹ ਟੁੱਟ ਗਿਆ ਤੇ ਉਹਨਾਂ ਦੇ ਬਚਾਅ ਦਾ ਕੋਈ ਰਸਤਾ ਨਹੀਂ ਬਚਣਾ। ਜਿਹੜਾ ਸੱਕੀ ਨਾਲਾ ਤੇ ਰਾਵੀ ਦਰਿਆ ਇੱਕ ਹੋ ਚੁੱਕਾ ਹੈ ਤੇ ਵਿਚਕਾਰ ਦੇ ਲੋਕ ਸਾਰੇ ਜਿਹੜੇ ਨੇ ਉਹ ਕਫਨ ਬੰਨ੍ਹ ਕੇ ਇੱਥੇ ਵਿਚਰ ਰਹੇ ਨੇ, ਪਰ ਉਹਨਾਂ ਨੇ ਫਿਰ ਵੀ ਹੌਸਲੇ ਨਹੀਂ ਛੱਡੇ। ਉਹ ਗੁਰੂ ਨਾਨਕ ਪਾਤਸ਼ਾਹ ਤੋਂ ਹੀ ਉਮੀਦ ਰੱਖਦੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਹੀ ਉਹਨਾਂ ਦੀ ਸੁਰੱਖਿਆ ਕਰੇਗਾ, ਉਹਨਾਂ ਦੀ ਜਾਨ ਤੇ ਮਾਲ ਦੀ ਰਾਖੀ ਕਰੇਗਾ। ਪਰ ਇਸ ਪ੍ਰਸ਼ਾਸਨ ਵੱਲੋਂ, punjab sarkar ਵੱਲੋਂ, ਜਿਹਦਾ ਮੁੱਖ ਮੰਤਰੀ ਏਡੀ ਵੱਡੀ ਕੁਦਰਤੀ ਆਫਤ ਆਉਣ ਦੇ ਬਾਵਜੂਦ ਵੀ ਦੂਜੇ ਸੂਬਿਆਂ ਦੀ ਯਾਤਰਾ ਕਰ ਰਿਹਾ ਹੈ, ਉੱਥੇ ਜਾ ਕੇ ਦਿਖਾਵੇ ਕਰ ਰਿਹਾ ਹੈ, ਤੇ ਇਹ ਜਿਹੜਾ ਪਾਣੀ ਦਾ ਬਹੁਤ ਮਾਰੂ ਹੜ੍ਹ ਆਇਆ ਹੈ, ਇਸ ਦਾ ਇੱਕ ਕਾਰਨ ਇਹ ਹੈ ਕਿ ਜਿਸ ਤਰ੍ਹਾਂ ਜਿਹੜੇ ਡੈਮ ਸਨ 1988 ਦੇ ਵਿੱਚ ਇੱਕਦਮ ਉਹਨਾਂ ਦੇ ਜਿਹੜੇ ਗੇਟ ਖੋਲ੍ਹ ਦਿੱਤੇ ਗਏ ਸਨ, ਉਸੇ ਤਰ੍ਹਾਂ ਹੀ ਹੁਣ ਖੋਲ੍ਹ ਦਿੱਤੇ ਗਏ ਹਨ ਅਤੇ ਪਾਣੀ ਛਾਲਾਂ ਮਾਰ-ਮਾਰ ਅਜੇ ਵੀ ਤਾਂਹ ਨੂੰ ਆ ਰਿਹਾ ਹੈ। ਅਜੇ ਵੀ ਉਹ ਠਾਹ ਜਾਣ ਦਾ ਉਹਦਾ ਕੋਈ ਆਸਾਰ ਨਹੀਂ।
ਤੇ ਇਹ ਸਰਕਾਰ ਦਾ ਫੇਲਵਰ ਹੀ ਨਹੀਂ, ਸਗੋਂ ਲੋਕਾਂ ਨੂੰ ਮਿੱਥ ਕੇ ਇਸ ਹੜ੍ਹ ਵਿੱਚ ਮਾਰਨ ਦਾ, ਡੋਬਣ ਦਾ ਯਤਨ ਕੀਤਾ ਗਿਆ ਹੈ, ਕਿਉਂਕਿ ਜੇ ਥੋੜ੍ਹਾ ਥੋੜ੍ਹਾ ਪਾਣੀ ਪਹਿਲਾਂ ਹੀ ਡੈਮਾਂ ਤੋਂ ਛੱਡਿਆ ਜਾਂਦਾ, 88 ਵਿੱਚ ਤੇ ਅਜੇ ਇਹ ਪਤਾ ਹੀ ਨਹੀਂ ਸੀ, ਕਿਉਂਕਿ ਉਦੋਂ ਇਤਨੀ ਟੈਕਨੋਲੋਜੀ ਨਹੀਂ ਸੀ ਆਈ ਕਿ ਪਤਾ ਲੱਗ ਜਾਂਦਾ ਕਿ ਬਾਰਿਸ਼ ਕਿੰਨੀ ਹੋਣ ਵਾਲੀ ਹੈ। ਹੁਣ ਤੇ 15 ਦਿਨ ਦਾ ਪਹਿਲਾਂ ਪਤਾ ਲੱਗ ਜਾਂਦਾ ਹੈ ਕਿ ਕਿੰਨੀ ਬਾਰਿਸ਼ ਹੋਣੀ ਹੈ। ਇਹ ਬੜੇ ਦਿਨਾਂ ਤੋਂ ਚੈਨਲਾਂ ਦੇ ਉੱਤੇ ਆ ਰਿਹਾ ਸੀ ਕਿ ਇੰਨੀ ਤਰੀਕ ਤੋਂ ਲੈ ਕੇ ਇੰਨੀ ਤਰੀਕ ਤੱਕ ਭਾਰੀ ਬਾਰਿਸ਼ ਹੋਵੇਗੀ। ਪਹਾੜਾਂ ਵਿੱਚ ਵੀ, ਹਿਮਾਚਲ ਵਿੱਚ ਵੀ, ਜੰਮੂ ਵਿੱਚ ਵੀ ਬਹੁਤ ਭਾਰੀ ਬਾਰਿਸ਼ ਹੋ ਰਹੀ ਹੈ ਤੇ ਉਹਦਾ ਸਾਰਾ ਪਾਣੀ ਪੰਜਾਬ ਨੂੰ ਆ ਰਿਹਾ ਹੈ, ਪਰ ਕੋਈ ਯਤਨ ਨਹੀਂ ਕੀਤਾ। ਇਸ ਕਰਕੇ ਇਹਨਾਂ ਸਰਕਾਰਾਂ ਤੋਂ ਲੋਕਾਂ ਨੂੰ ਕੋਈ ਉਮੀਦ ਰੱਖਣ ਦੀ ਬਜਾਏ ਆਪਣਾ ਪ੍ਰਬੰਧ ਆਪ ਕਰਨਾ ਚਾਹੀਦਾ। ਹਰ ਪਿੰਡ ਨੂੰ ਇੱਕ ਇੱਕ, ਦੋ ਦੋ ਬੇੜੀਆਂ ਤਿਆਰ ਰੱਖਣੀਆਂ ਚਾਹੀਦੀਆਂ ਨੇ ਕਿ ਜਦੋਂ ਵੀ ਇਹੋ ਜਿਹੀ ਕੁਦਰਤੀ ਆਫਤ ਆਵੇ ਤੇ ਉਹ ਬੱਚਿਆਂ ਦਾ, ਔਰਤਾਂ ਦਾ, ਬਜ਼ੁਰਗਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਣ ਤੋਂ ਬਚਾਉਣ ਦਾ ਖੁਦ ਯਤਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।